ਜਿੱਥੇ ਬੀਤੇ ਕੱਲ ਵੱਡੇ ਭਰਾ ਦੇ ਵੱਲੋਂ ਛੋਟੇ ਭਰਾ ਦਾ ਘਰ ਉਜਾੜਿਆ ਗਿਆ ਉੱਥੇ ਹੀ ਅੱਜ ਛੋਟੇ ਭਰਾ ਨੇ ਆਪਣੇ ਵੱਡੇ ਭਰਾ ਦਾ ਕਤਲ ਕਰ ਦਿੱਤਾ ਤੇ ਸਰ ਹਥਿਆਰਾਂ ਦੇ ਨਾਲ ਆਪਣੇ ਹੀ ਵੱਡੇ ਭਰਾ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਨਸ਼ੇ ਦੇ ਆਦੀ ਛੋਟੇ ਭਰਾ ਦੇ ਵੱਲੋਂ ਇਸ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਤਸਵੀਰਾਂ ਸਾਹਮਣੇ ਆਈਆਂ ਨੇ ਬਰਨਾਲਾ ਦੇ ਹਲਕਾ ਪਤੋੜ ਦੀਆਂ ਨੇ ਜਿੱਥੇ ਛੋਟੇ ਭਰਾ ਦੇ ਵੱਲੋਂ ਜਿਹੜਾ ਵੱਡੇ ਭਰਾ ਦਾ 23 ਧਾਰ ਹਥਿਆਰਾਂ ਦੇ ਨਾਲ ਕਤਲ ਕਰ ਦਿੱਤਾ ਹੈ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ ਪੰਜਾਬ ਅੰਦਰ ਲਗਾਤਾਰ ਕਤਲ ਵਰਗੀਆਂ ਵੱਡੀਆਂ ਘਟਨਾਵਾਂ ਦੇ ਵਿੱਚ ਵਾਧਾ ਹੁੰਦਾ ਹੋਇਆ ਦਿਖਾਈ ਦੇ ਰਿਹਾ ਉੱਥੇ ਹੀ ਨਸ਼ਾ ਜਿਹੜਾ ਜਿੱਥੇ ਪੰਜਾਬ ਸਰਕਾਰ ਖਤਮ ਕਰਨ ਦੇ ਵੱਡੇ ਵੱਡੇ ਦਾਅਵੇ ਕਰ ਰਹੀ ਹੈ ਪਰ ਅੱਜ ਨਸ਼ੇ ਦੇ ਕਾਰਨ ਇੱਕੋ ਹੋਰ ਛੋਟੇ ਭਰਾ ਦੇ ਵੱਲੋਂ ਜਿਹੜਾ ਵੱਡੇ ਭਰਾ ਦਾ ਕਤਲ ਕਰ ਦਿੱਤਾ ਗਿਆ ਦੱਸ ਦਈਏ ਕਿ ਬਰਨਾਲਾ ਦੇ ਹਲਕਾ ਭਦੋੜ ਦੇ ਪਿੰਡ ਸੰਧੂ ਕਲਾ ਦੇ ਵਿੱਚ ਇਹ ਰਿਸ਼ਤੇ ਜਿਹੜੇ ਨੇ ਤਾਰ-ਤਾਰ ਹੋਏ ਨੇ ਜਿੱਥੇ ਛੋਟੇ ਭਰਾ ਦੇ ਵੱਲੋਂ ਇਸ ਵੱਡੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਆਪਣੇ ਹੀ ਵੱਡੇ ਭਰਾ ਦਾ ਬਹਿਰਮੀ ਦੇ ਨਾਲ ਕਤਲ ਕਰ ਦਿੱਤਾ ਦੱਸ ਦਈਏ ਕਿ 55 ਸਾਲਾ ਦਾ ਸੀ ਉਸ ਦਾ ਭਰਾ ਤੇ ਪੁੱਤ ਦੇ ਅੱਖਾਂ ਸਾਹਮਣੇ ਹੀ ਉਸ ਨੂੰ ਮੌਤ ਦੇ ਘਾਟ ਉਤਾਰਿਆ ਗਿਆ ਪਿੰਡ ਸੰਦੂ ਕਲਾ ਦੇ ਰਹਿਣ ਵਾਲੇ ਮ੍ਰਿਤਕ ਬਲਬੀਰ ਸਿੰਘ ਦੀ ਉਮਰ ਜਿਹੜੀ ਹੈ 55 ਸਾਲ ਸੀ ਜੋ ਆਪਣੇ ਪਰਿਵਾਰ ਅਤੇ ਛੋਟੇ ਭਰਾ ਪੂਰਨ ਸਿੰਘ ਦੇ ਨਾਲ ਇੱਕੋ ਘਰ ਦੇ ਵਿੱਚ ਅਲੱਗ-ਅਲੱਗ ਰਹਿ ਰਹੇ ਸਨ ਇਸ ਮੌਕੇ ਮ੍ਰਿਤਕ ਬਲਬੀਰ ਸਿੰਘ ਦੀ ਪਤਨੀ ਜਸਵੀਰ ਕੌਰ ਦਾ ਕਹਿਣਾ ਸੀ ਕਿ ਜਦੋਂ ਇਹ ਘਟਨਾ ਹੋਈ ਉਸ ਸਮੇਂ ਉਹ ਘਰ ਦੇ ਵਿੱਚ ਮੌਜੂਦ ਨਹੀਂ ਸੀ ਬਲਕਿ ਉਹ ਕਿਤੇ ਗਈ ਹੋਈ ਸੀ ਤੇ ਉਸ ਦੇ ਪਿੱਛੋਂ ਜਿਹੜਾ ਇਸ ਘਟਨਾ ਨੂੰ ਅੰਜਾਮ ਦਿੱਤਾ ਕਿ ਆਪਸੀ ਬਹਿਸਬਾਜ਼ੀ ਹੁੰਦੀ ਹੈ ਤੇ ਉਸ ਤੋਂ ਬਾਅਦ ਪੁੱਤ ਨੇ ਅੱਖਾਂ ਸਾਹਮਣੇ ਹੀ ਜਿਹੜਾ ਦੱਸਦੀ ਹੈ ਕਿ ਛੋਟੇ ਭਰਾ ਦੇ ਵੱਲੋਂ ਉਸਦੇ ਪਿਤਾ ਦਾ ਕਤਲ ਕਰ ਦਿੱਤਾ ਜਾਂਦਾ ਹੈ ਬਿਹਤ ਹੈਰਾਨ ਕਰ ਦੇਣ ਵਾਲੀਆਂ ਖਬਰਾਂ ਆਏ ਦਿਨ ਸਾਹਮਣੇ ਆਉਂਦੀਆਂ ਨੇ ਜੋ ਕਿ ਰਿਸ਼ਤਿਆਂ ਨੂੰ ਤਾਰ-ਤਾਰ ਕਰਦੀ ਹੋਈ ਵਿਖਾਈ ਦਿੰਦੀਆਂ ਨੇ ਜਸਨੀਰ ਕੋਰ ਜਿਹੜਾ ਕਤਲ ਹੋਇਆ ਕੀ ਕਹਣਾ ਚਾਹੁੰਦੇ ਨਹੀਂ ਜੀ ਕੀ ਕਹਿ ਸਕਦੀ ਹਾਂ ਜਦੋਂ ਪਤਾ ਹੀ ਨਹੀਂ ਹੋ ਮੈਂ ਕਹਿ ਨਹੀਂ ਸਕੀ ਮੈਂ ਗਈ ਵੀ ਸੀਗੀ ਆਪ ਦੀ ਭਾਂਜੀ ਦੇ ਘਰ ਜਦੋਂ ਮੈਂ ਆਈ ਮੈਨੂੰ ਉਦੋਂ ਪਤਾ ਲੱਗਿਆ ਵੀ ਆਹ ਕੁਝ ਹੋ ਗਿਆ ਜਿਹੜਾ ਪੂਰਨ ਸਿੰਘ ਜੀ ਕਹੇਗਾ ਬੱਤੀ ਸਿੰਘ ਉਹ ਜੀ ਨਰਤੀ ਲੜਾਈ ਝਗੜੇ ਕਰਦਾ ਸੀ ਬਸ ਜੀ ਆਈ ਨਰਤੀ ਲੜਦਾ ਸੀ ਕਹਿੰਦਾ ਸੀ ਮੈਨੂੰ ਅੱਡ ਕਰ ਦੋ ਪਸੂ ਖੋਲ ਦੇਣਾ ਦਸੀਗਾ ਗਾਣਾ ਦੁੱਪੜ ਦੇ ਦਿੰਦਾ ਸੀ ਇਹ ਮੈਨੂੰ ਐ ਪਤਾ ਲੱਗਿਆ ਜੀ ਫਿਰ ਉਹਨੇ ਮੇਰੇ ਇਹਨਾਂ ਦੇ ਸਾਡੇ ਗਵਾਂਢੀ ਮੈਨੂੰ ਜਾ ਕੇ ਲੈ ਕੇ ਆਏ ਕਹਿੰਦੇ ਵੀ ਘਰੇ ਲੜਾਈ ਹੋ ਗਈ ਤੂੰ ਆ ਜਾ ਮੈਂ ਗਈ ਵੀ ਸੀ ਭਾਂਜੀ ਦੇ ਘਰ ਕਤਲ ਫਿਰ ਜੀ ਉਹਨੇ ਕਹਿੰਦੇ ਜਿਹੜਾ ਤੇਜ ਕਾਸ ਸੀਗਾ ਸੰਗਲ ਚ ਪਾਇਆ ਵਾ ਸੀ ਉਹ ਕੱਢ ਕੇ ਉਹਦੇ ਮਾਰਿਆ ਜਦੋਂ ਨੇ ਤੇ ਫਿਰ ਉਹਦਾ ਬੋਲਿਆ ਤਾਂ ਗਿਆ ਹੀ ਨਹੀਂ ਕਹਿੰਦਾ ਮੇਰਾ ਬੇਟਾ ਕਹਿੰਦਾ ਵੀ ਉਹਦਾ ਇੱਕੋ ਹੀ ਬੋਲ ਨਿਕਲਿਆ ਕਹਿੰਦਾ ਵੀ ਮੈਂ ਗਿਆ ਉਹ ਬੇਟਾ ਮੇਰਾ ਪਸੂ ਬਣਦਾ ਸੀ ਉਹਦਾ ਡੈਡੀ ਕੋਲੇ ਆ ਗਿਆ ਕਹਦਾ ਵੀ ਮੈਂ ਬੰਨਦਾ ਲੋ ਬੰਨੀ ਜਾਂਦਾ ਸੀਗਾ ਇੱਕ ਤਾਂ ਨਹੀਂ ਮੱਝ ਬੰਨਦੀ ਜਿਹੜੀ ਗਾਂ ਰਹਿੰਦੀ ਸੀ ਬੰਨਣ ਵਾਲੀ ਉਹ ਖੁੱਲੀ ਫਿਰਦੀ ਸੀ ਉਹਦਾ ਡੈਡੀ ਬੰਨਣ ਲੱਗਿਆ ਉਹਨੇ ਸੰਗਲ ਚ ਪੇਚ ਕੱਸ ਕੇ ਉਹਦੇ ਡੈਡੀ ਦੇ ਨਾਲ ਮੰਗ ਕੀ ਕਰਦੇ ਆਪਾਂ ਸਰਕਾਰ ਮੈਂ ਤਾਂ ਹੁਣ ਆਈ ਮੰਗ ਕਰੂੰ ਜੀ ਜਦੋਂ ਮੇਰੇ ਘਰ ਵਾਲੇ ਦਾ ਕਤਲ ਹੀ ਹੋ ਗਿਆ ਵੀ ਉਹਨੂੰ ਸਜ਼ਾ ਹੀ ਮਿਲਣੀ ਚਾਹੀਦੀ ਹੈ ਜੇ ਜਦੋਂ ਮੇਰੇ ਕਤਲ ਹੀ ਕਰਤਾ ਉਹਨੇ ਮੇਰਾ ਕੋਈ ਸਬੰਧ ਨਹੀਂ ਹੈ ਜਿੰਦਾਂ ਦੇ ਵੀਰ ਸਿੰਘ ਦਾ ਪੁੱਤਰ ਗੁਨਾਹ ਦਾ ਨਾਮ ਸਿੰਘ ਦਾ ਜਿਹਦੇ ਘਰੇ ਉਹਦੇ ਬ੍ਰਦਰ ਨੇ ਪੂਰਨ ਸਿੰਘ ਹੈ ਉਹਦੇ ਆਪ ਝਗੜਾ ਹੋ ਕੇ ਕੋਈ ਕਿਸਕਸ ਨੂੰਵਾ ਚੀਜ਼ ਨੇ ਉਹਦਾ 6:00 ਵਜੇ ਆਸੀਂ ਮੌਕੇ ਤੇ ਰਾਤ 3:00 ਵਜੇ ਆ ਗਈ ਸੀ ਜਦੋਂ ਮੌਕੇ ਤੇ ਦੇਖਿਆ ਤਾਂ ਡੱਡ ਹੋ ਚੁੱਕਾ ਸੀ ਅਸੀਂ ਡਗੋੜੀ ਜੇ ਉਹਨਾਂ ਦਾ ਸਰਬੋਤਮ ਨਾਸ਼ਕ ਕਰਤੀ ਹੈ। ਤਾਂ ਕ੍ਰੀਸ ਜਾਰੀ ਹੈ। ਬਾਕੀ ਉਹਨਾਂ ਸੀ ਫੈਕਟਸ ਇੱਥੋਂ ਦੇਖ ਰਹੇ ਹਾਂ ਜੋ ਸਬੂਤ ਇਕੱਠੇ ਕਰਕੇ ਵੰਦੀ ਕਰਦੇ ਕੀਤੀ ਜਾਂਦੀ ਹੈ। ਕਿੰਨੇ ਕਿ ਕਰਵਾ ਕੇ ਮੈਂਬਰ ਸੀ ਬਿਆਹ ਹੋਇਆ ਸੀ ਜੀ? ਨਹੀਂ ਜੀ ਇਹ ਜੋ ਅਕਿਊਜ਼ ਮਰਨ ਵਾਲਾ ਮੁੰਡਾ ਬਿਆਹ ਹੋਇਆ ਸੀ। 20 ਦਾ ਸਾਲ ਉਮਰ ਸੀ ਇਹਦੀ। ਇਹਦੇ ਦੋ ਬੱਚੇ ਨੇ ਇੱਕ ਬੇਟਾ ਕਮੇਟੀ ਦਾ ਵਾਈਸ। ਬੇਟੀ ਇਹਦੀ ਬਾਹਰ ਗਈ ਹੈ। ਬੇਟਾ ਤੇ ਦੋਸਤ ਦਾ ਘਰੇ ਸੀ ਉਸ ਟਾਈਮ ਜੋ ਝਗੜਾ ਹੋਇਆ ਨੇ। ਜੋ ਇਹਦਾ ਬ੍ਰਦਰਸ਼ਿਪ ਪੂਰਨ ਸਿੰਘ ਉਹਨਾਂ ਮੈਰਣ ਸੀ। ਇੱਕ ਕੁਇਕਾਸ ਇਹਨਾਂ ਦੇ ਸੀ। ਇਸ ਕਰਮ ਪਤਾ ਲੱਗੇ ਕੋਈ ਆਪਸੀ ਪਰਿਵਾਰਕੀ ਸੀ ਕੁਝ ਨਸ਼ੇ ਦੀ ਦੱਸ ਦੇਣੋ ਜਾਂ ਜਾਰੀ ਹੈ ਬਾਕੀ ਵਾਲੇ ਫੈਕਟਸ ਜੋ ਆਉਣਗੇ ਉਹ ਬਾਕੀ ਸਾਰੇ